ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਅੱਜ ਤੁਹਾਨੂੰ ਦਿਖਾਉਣੇ ਆ ਜੀ ਕਿਸਾਨ ਮੇਲਾ ਬਠਿੰਡਾ, ਜੋ ਕਿ ਮਾਰਕੀਟ 'ਚ ਇੱਕ ਲੱਗਿਆ, ਕਿਸਾਨਾਂ ਵੀਰਾਂ ਨੇ ਲਾਇਆ ਸਾਰਿਆਂ ਨੇ ਇਕੱਠਾ ਹੋ ਕੇ। ਸੋ ਅੱਜ ਵੇਖਦੇ ਆਪਾਂ ਉਹਨਾਂ ਕੋਲ ਕੀ ਕੀ ਚੀਜ਼ਾਂ ਔਰ ਆਪਦੀਆਂ ਖੁਦ ਦੀਆਂ ਪ੍ਰੋਡਕਸ਼ਨ ਤਿਆਰ ਕਰਕੇ ਲਿਆਏ।
ਮੇਰਾ ਨਾਮ ਵੀਰ ਜੀ ਗੁਰਵਿੰਦਰ ਸਿੰਘ ਹੈ।
ਅੱਛਾ, ਕਿੰਨਾ ਚਿਰ ਹੋ ਗਿਆ ਕੰਮ ਕਰਦੇ ਇਹਨਾਂ ਨੂੰ?
ਮੈਨੂੰ 6 ਸਾਲ ਹੋ ਗਏ ਜੀ ਇਹ ਜਿਹੜਾ ਪ੍ਰੋਸੈਸਿੰਗ ਕਰਦੇ ਨੂੰ, ਤੇ ਉਸ ਤੋਂ ਪਹਿਲਾਂ ਬਸ ਆਪਦੀ ਖੇਤੀ ਵਗੈਰਾ ਹੀ ਕਰਦੇ ਸੀ।
6 ਸਾਲ। ਅੱਛਾ, ਠੀਕ ਹੈ।
ਤੇ ਇਹ ਪਰ ਜਿਹੜਾ ਪ੍ਰੋਸੈਸਿੰਗ ਦੇ ਕੰਮ ਤੇ ਅਸੀਂ 6 ਸਾਲ ਪਹਿਲਾਂ ਆਏ ਹਾਂ ਜੀ।
ਕੀ ਪ੍ਰੋਡਕਟ ਹੈ ਤੁਹਾਡੇ ਕੋਲ?
ਆਪਣੇ ਕੋਲੇ ਗੁੜ ਸ਼ੱਕਰ ਹੁੰਦਾ ਵੀਰ ਜੀ, ਤੇ ਆਪਣੇ ਮੁਰੱਬੇ ਹੁੰਦੇ ਆ ਜੀ ਸਾਰੇ ਹੀ ਤਕਰੀਬਨ, ਅਚਾਰ ਹੁੰਦੇ ਆ ਜੀ, ਚਟਣੀਆਂ ਹੁੰਦੀਆਂ ਜੀ, ਜੈਮ ਹੁੰਦੇ ਆ ਜੀ, ਸਿਰਕੇ ਹੁੰਦੇ ਆ।
ਅੱਛਾ, ਠੀਕ ਹੈ, ਠੀਕ ਹੈ,
ਉਸ ਤੋਂ ਇਲਾਵਾ ਜਿੱਦਾਂ ਆਪਣੇ ਛੋਲੇ ਆਪਦੇ ਹੁੰਦੇ ਆ, ਛੋਲਿਆਂ ਤੋਂ ਬਣੇ ਅੱਗੇ ਪ੍ਰੋਡਕਟ ਹੁੰਦੇ ਆ ਜੀ ਆਪਣੇ ਕੋਲੇ, ਜਿੱਦਾਂ ਪਕੌੜੀ ਹੁੰਦੀ ਹੈ ਛੋਲਿਆਂ ਦੀ ਬਣੀ ਹੋਈ, ਸੱਤੂ ਹੁੰਦਾ ਜੀ, ਗੁੜ ਵਾਲੇ ਛੋਲੇ ਹੁੰਦੇ ਆ ਜੀ ਆਪਣੇ ਕੋਲੇ।
ਠੀਕ ਹੈ। ਹੂੰ ਹੂੰ ਆਰਗੈਨਿਕ ਪਿਓਰ।
ਆਰਗੈਨਿਕ ਹੁੰਦੇ ਆ ਸਰ, ਸਰਟੀਫਾਈਡ ਆਰਗੈਨਿਕ ਚੀਜ਼ਾਂ ਹੁੰਦੀਆਂ ਨੇ।
ਕੋਈ ਦੋ ਚਾਰ ਪ੍ਰੋਡਕਟ ਦਿਖਾਓਗੇ?
ਬਿਲਕੁਲ ਸਰ, ਇਹ ਆਪਣੇ ਕੋਲੇ ਆਮਲੇ ਦਾ ਮੁਰੱਬਾ ਹੁੰਦਾ ਸਰ, ਆਰਗੈਨਿਕ ਹੁੰਦਾ।
ਠੀਕ ਹੈ ਜੀ।
ਉਸ ਤੋਂ ਇਲਾਵਾ ਆਪਣੇ ਕੋਲੇ ਕਰੌਂਦੇ ਦਾ ਮੁਰੱਬਾ ਹੁੰਦਾ ਜੀ, ਇਹ ਆਪਣੇ ਖੇਤ ਦੀ ਪ੍ਰੋਡਕਸ਼ਨ ਹੈ ਜੀ।
ਅੱਛਾ, ਠੀਕ ਹੈ ਜੀ,
ਫਿਰ ਆਪਣੇ ਕੋਲੇ ਇਹ ਹਰੀ ਮਿਰਚ ਦਾ ਅਚਾਰ ਹੈ, ਨਿੰਬੂ ਦਾ ਅਚਾਰ ਹੈ, ਇਹ ਸਾਰੀ ਆਪਦੇ ਖੇਤ ਦੀ ਪ੍ਰੋਡਕਸ਼ਨ ਹੈ ਸਰ।
ਠੀਕ ਹੈ ਜੀ,
ਤੇ ਇਹ 100 ਰੁਪਏ ਦਾ ਪੈਕਟ ਹੈ ਜੀ। ਇਹ ਆਪਣੇ ਛੋਲੇ ਹੁੰਦੇ ਜੀ। ये गुड़ और देसी घी लगा हुआ है इसमें, आप इसको टेस्ट करें, ये खुला है, टेस्ट के लिए है जी।
ਠੀਕ ਹੈ। ਸੋ ਆ ਆਪਣੇ ਕਿਸਾਨ ਭਰਾ ਇੱਕ ਹੋਰ ਆ ਜਿਹੜੇ ਸਬਜ਼ੀਆਂ ਰੱਖੀ ਬੈਠੇ ਆ। ਸੋ ਇਹ ਵੀ ਆਰਗੈਨਿਕ ਹੈ, ਪੁੱਛਦੇ ਆ ਇਹਨਾਂ ਤੋਂ। ਕੀ ਨਾਮ ਆ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਲਾਲ ਸਿੰਘ ਜੀ, ਪਿੰਡ ਗੁਰੂ ਕੀ ਢਾਬ ਜੀ।
ਗੁਰੂ ਕੀ ਢਾਬ।
ਹਾਂਜੀ।
ਤੁਹਾਡਾ ਜੀ?
ਆਪਣਾ ਬਾਈ ਨਾਲ ਰਾਮੂ ਵਾਲਾ, ਪਿੰਡ ਢਾਡੇ ਜੀ।
ਠੀਕ ਹੈ ਜੀ। ਕੀ ਕੁਛ ਆ ਬਾਈ ਤੁਹਾਡੇ ਕੋਲ?
ਆਪਣੇ ਕੋਲ ਚੁਕੰਦਰ ਹੁੰਦਾ ਜੀ, ਮੇਥੀ ਹੈ ਜੀ, ਸੂੰਗਰੇ ਜੀ, ਪਾਲਕ ਆ, ਧਨੀਆ ਜੀ, ਸਰ੍ਹੋਂ ਦਾ ਤੇਲ ਹੁੰਦਾ ਜੀ, ਮੂਲੀ ਹੈ ਜੀ, ਤੇ 14 ਪ੍ਰਕਾਰ ਦਾ ਫਲ ਲੱਗਿਆ ਆਪਣੇ ਕੋਲ ਖੇਤ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਰਗੈਨਿਕ ਹੈ ਸਾਰਾ ਬਾਈ?
ਸਾਰਾ ਆਰਗੈਨਿਕ ਹੈ ਜੀ।
ਠੀਕ ਹੈ। ਕੀ ਬੈਨੀਫਿਟ ਕੀ ਹੁੰਦੇ ਇਹਦੇ? ਤੇਲ ਕਿਹੜਾ ਆਂਦੇ ਸੀ ਬਾਈ? ਤੇਲ ਦੱਸਿਓ ਤੁਹਾਡੇ ਕੋਲ।
ਇਹ ਆਪਣਾ ਇੱਕ ਸਿੰਗਲ ਘਾਣੀ ਦਾ ਤੇਲ, ਮਾੜਾ ਹੱਥ ਲਾ ਕੇ ਦੇਖੋ ਤੁਸੀਂ, ਇਹ ਘਿਓ ਨੂੰ ਪਿੱਛੇ ਕਰਦਾ ਜੀ।
ਅੱਛਾ,
ਹਾਂਜੀ, ਆਹ ਸੋਨਾ ਮੋਤੀ ਕਣਕ ਹੈ ਜੀ ਆਪਣੇ ਕੋਲ।
ਹੂੰ ਹੂੰ ਹੂੰ
ਇਹਦੀ ਸਮੈਲ ਵੀ ਲੈ ਕੇ ਦੇਖ ਲਓ ਤੇ ਚਿਕਨਾਈ ਵੀ ਦੇਖ ਲਓ ਜੀ। ਇੱਕ ਰੰਗ ਕੱਢ ਰਹੇ ਜੇ, ਇਹੋ ਜਿਹੀ ਖਲ ਬਣਦੀ ਹੈ। ਨਿੱਕੇ ਆਪਣੇ ਨਾ ਮੱਤੇ ਬੰਦਾ ਫੋਰਨ ਤੋਂ ਆਇਆ ਹੈਗਾ ਭਿੰਦਰ ਸਿੰਘ, ਉਹਦੇ ਕੁੱਲੂ ਤੋਂ ਕਢਾ ਕੇ ਲਿਆਉਣੇ ਆ।
ਅੱਛਾ ਜੀ, ਠੀਕ ਹੈ,
ਉਹ ਬੰਦਾ ਅਮਰੀਕਾ ਤੋਂ ਸੌਫਟਵੇਅਰ ਦਾ ਇੰਜੀਨੀਅਰ ਸੀ, ਉਹਨੇ ਆਪਦੇ ਖੇਤ ਦੇ ਵਿੱਚ 3 ਏਕੜ ਦਾ ਫਾਰਮ ਬਹੁਤ ਤਕੜਾ ਤਿਆਰ ਕੀਤਾ ਹੋਇਆ ਜੀ।
ਓਕੇ। ਚਲੋ ਬਾਈ ਨੂੰ ਯਾਰ ਜਿਹਨੇ ਮਿਲਣਾ ਹੋਵੇ, ਗੁਰੂ ਕੀ ਢਾਬ ਕਿਹੜਾ ਆਖਿਆ ਜੀ?
ਗੁਰੂ ਕੀ ਢਾਬ ਜੀ, ਗੁਰਲਾਲ ਸਿੰਘ ਜੀ,
ਕੀ ਨਾਮ ਕੀ ਹੈ ਤੁਹਾਡਾ? ਗੁਰਲਾਲ ਸਿੰਘ ਨੂੰ ਬਾਈ ਮਿਲਣਾ ਹੋਵੇ ਨਾ, ਕੋਈ ਜਾਣਕਾਰੀ ਲੈਣੀ ਹੋਵੇ ਇਹਨਾਂ ਕੋਲ ਗੁਰੂ ਕੀ ਢਾਬ ਜਾ ਸਕਦਾ। ਨੰਬਰ ਬੋਲ ਦਿਓ ਜੀ ਤੁਹਾਡਾ।
9916935801 ਜੀ।
ਠੀਕ ਹੈ, ਜਦੋਂ ਮਰਜ਼ੀ ਬਾਈ ਨੂੰ ਕਾਲ ਕਰੋ, ਮਿਲ ਸਕਦਾ। ਹਾਂਜੀ, ਇੱਕ ਆਪਣਾ ਹੋਰ ਕਿਸਾਨ, ਕੀ ਨਾਮ ਆ ਬਾਈ ਆਪਣਾ?
ਹਾਂਜੀ ਬਾਈ ਜੀ, ਆਪਣਾ ਕੁਲਦੀਪ ਸਿੰਘ ਹੈ ਜੀ।
ਅੱਛਾ, ਤੁਹਾਡਾ ਹਰਦੀਪ। ਪਿੰਡ ਜੀ? ਬਾਂਡੀ ਜੀ। ਅੱਛਾ, ਕੀ ਕੁਛ ਆਪਣੇ ਕੋਲ?
ਸਰ ਆਪਣੇ ਕੋਲੇ ਸ਼ਹਿਦ ਹੈ ਜੀ ਤਿੰਨ ਤਰ੍ਹਾਂ ਦਾ ਤਾਂ, ਜਿਵੇਂ ਸਰ੍ਹੋਂ ਦਾ ਸ਼ਹਿਦ ਹੈ, ਤੁਲਸੀ ਦੇ ਫੁੱਲਾਂ ਦਾ ਸ਼ਹਿਦ ਹੈ ਜੀ, ਇਸ ਤਰ੍ਹਾਂ ਦਾ ਕਲਰ ਹੁੰਦਾ ਹੈ।
ਅੱਛਾ, ਹਾਂਜੀ, ਅੱਛਾ, ਠੀਕ ਹੈ ਜੀ,
ਇਹ ਟੇਸਟ ਤੁਹਾਨੂੰ ਕਰਕੇ ਪਤਾ ਚੱਲੂਗਾ।
ਠੀਕ ਹੈ।
ਤੇ ਬੇਰੀ ਦੇ ਫੁੱਲਾਂ ਦਾ ਸ਼ਹਿਦ ਹੈ ਸਰ।
ਅੱਛਾ, ਪਿਓਰ ਆਰਗੈਨਿਕ ਜੀ, ਮਿਲਾਵਟ ਮਲੂਟ ਬੇਰੀ ਵਾਲਾ।
ਅਸੀਂ ਬਿਲਕੁਲ ਆਰਗੈਨਿਕ ਬੇਰੀ ਵਾਲਾ ਹੈਗਾ, ਤੁਲਸੀ ਵਾਲਾ ਹੈਗਾ ਤੇ ਸਰ੍ਹੋਂ ਦੇ ਫੁੱਲਾਂ ਦਾ ਹੈ।
ਜੇ ਇਹਨਾਂ ਨੂੰ ਮਿਲਣਾ ਹੋਵੇ, ਸ਼ਹਿਦ ਲੈਣਾ ਹੋਵੇ, ਨੰਬਰ ਬਾਈ ਤੋਂ ਬੁਲਾ ਦਿੰਦੇ ਆਪਾਂ।
ਹਾਂਜੀ, ਆਪਣੇ ਕੋਲੇ 98722 39953 ਜੀ।
ਨੰਬਰ ਬੋਲ ਦਿਓ ਜੀ। ਅੱਛਾ, ਨਾਂ ਕੀ ਦੱਸਿਆ ਜੀ?
ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਨੂੰ ਜੇ ਕਿਸੇ ਨੇ ਪਿਓਰ ਸ਼ਹਿਦ ਲੈਣਾ ਹੋਵੇ, ਠੀਕ ਹੈ, ਬਾਂਡੀ ਪਿੰਡ ਹੈ ਬਾਈ ਦਾ, ਜਦੋਂ ਮਰਜ਼ੀ ਲੈ ਸਕਦੇ।
ਪਿਓਰ ਸ਼ਹਿਦ ਹੈ ਵੀਰੇ। ਬਾਕੀ ਤੁਸੀਂ ਅਗਲੀ ਵਾਰ ਆਉਂਗੇ ਜਦੋਂ ਸਾਡੇ।
ਸਰ, ਬਾਂਸ ਦਾ ਸਮਾਨ ਹੈ ਜੀ।
ਅੱਛਾ, ਨਾਮ ਕੀ ਹੈ ਜੀ?
ਮੇਰਾ ਨਾਮ ਸੁਖਬੀਰ ਸਿੰਘ ਕਾਲਾ ਜੀ।
ਅੱਛਾ।
ਬ੍ਰਦਰ ਤਿਆਰ ਕਰਦੇ ਆ, ਗੁਰਵਿੰਦਰ ਸਿੰਘ ਕੋਟਕਪੂਰੇ।
ਅੱਛਾ ਜੀ।
ਬਾਂਸ ਦੇ ਆਪਣੇ ਬੁਰਸ਼ ਹੈ ਜਿਹੜਾ, ਉਹ ਦੂਜਾ ਹੁੰਦਾ ਆਪਣਾ ਹਾਰਡ, ਉਹ ਪਲਾਸਟਿਕ ਵਾਲਾ ਹੁੰਦਾ ਜੀ, ਹਾਰਡ ਹੁੰਦਾ, ਸੌਫਟ ਹੁੰਦਾ ਤੇ ਸਾਲ ਕੁ ਚੱਲ ਜਾਂਦਾ।
ਅੱਛਾ।
ਆਪਣੇ ਬਾਂਸ ਦੇ ਪੈਨ ਹੈ।
ਅੱਛਾ।
ਆਹ ਬਾਂਸ ਦੇ
ਖੁਦ ਹੀ ਮੈਨੂਫੈਕਚਰਿੰਗ ਹੈ?
ਹਾਂ, ਆਪਾਂ
ਘਰੇ ਤਿਆਰ ਕਰਦੇ ਹੋ? ਕਿੰਨਾ ਚਿਰ ਹੋ ਗਿਆ ਜੀ?
ਇਹਨਾਂ ਨੂੰ ਕਾਫੀ ਚਿਰ ਹੋ ਗਿਆ, 7-8 ਸਾਲ ਹੋ ਗਏ।
ਕੋਈ ਬੈਨੀਫਿਟ ਇਹਨਾਂ ਦੇ?
ਇਹਨਾਂ ਦਾ ਬਸ ਬੈਨੀਫਿਟ ਇਹੀ ਹੈ ਜੀ, ਇਹ ਇੱਕ ਤਾਂ ਸੌਫਟ ਹੁੰਦਾ ਜੀ।
ਅੱਛਾ।
ਦੂਜਾ ਹਾਰਡ ਹੁੰਦਾ ਵਾ। ਬਾਕੀ ਪਲਾਸਟਿਕ ਪਲਾਸਟਿਕ ਦੇ ਅੰਦਰ ਜਾਂਦਾ।
ਅੱਛਾ।
ਕੋਈ ਸਾਈਡ ਇਫੈਕਟ ਨਹੀਂ।
ਠੀਕ ਹੈ, ਠੀਕ ਹੈ।
ਆਹ ਆਪਣਾ ਬੁਰਸ਼ ਆ ਜਿਹੜਾ ਜੀ, ਆਪਣਾ ਪੈਨ ਆ ਬਾਂਸ ਤੋਂ ਬਣੇ ਹੋਏ। ਆਹ ਆਪਣੀ ਬਾਂਸ ਤੋਂ ਡਾਇਰੀ ਬਣੀ ਹੋਈ ਹੈ।
ਠੀਕ ਹੈ।
ਹਾਂ, ਇਹਦੇ ਵਿੱਚ ਬਾਂਸ ਦੇ ਪੰਨੇ ਆ ਜੀ।
ਅੱਛਾ, ਆਹ ਚੀਜ਼ ਯਾਰ ਵੇਖਣ ਵਾਲੀ ਹੈ। ਅੱਛਾ, ਆਹ ਬਾਂਸ ਦੇ ਪੰਨੇ?
ਹਾਂ, ਇਹ ਬਾਂਸ ਦੀ ਡਾਇਰੀ ਹੈ ਜੀ, ਬਾਂਸ ਦੇ ਪੰਨੇ ਜੀ।
ਯਾਰ, ਆਹ ਚੀਜ਼ ਇੱਕ ਨਵੀਂ ਚੀਜ਼ ਹੈ। ਬਾਕੀ ਤਾਂ ਚਲੋ ਆਪਾਂ ਪੈਨ ਪੁੰਨ ਤਾਂ ਮਿਲ ਜਾਂਦੇ, ਪਰ ਆਹ ਚੀਜ਼ ਯਾਰ ਇੱਕ ਨਵੀਂ ਹੈ।
ਕਾਫੀ ਡਿਮਾਂਡ ਹੈ ਜੀ, ਸਾਡੇ ਕੋਲ ਟਾਰਗੇਟ ਪੂਰਾ ਨਹੀਂ ਹੋ ਰਿਹਾ।
ਅੱਛਾ।
ਹਾਂ, ਕਾਫੀ ਇਹਦੇ ਉਹ।
ਕਿਹੜੀ ਥਾਂ ਤੋਂ ਬਾਈ ਤੁਸੀਂ?
ਇਹ ਮੈਂ ਲੋਕਲ ਹੈ ਜੀ, ਬਠਿੰਡੇ ਤੋਂ, ਆਪਣੇ ਸੁੱਚਾ ਸਿੰਘ ਨਗਰ ਤੋਂ ਜੀ।
ਅੱਛਾ।
ਤੇ ਬ੍ਰਦਰ ਮੇਰੇ ਕੋਟਕਪੂਰੇ ਤੋਂ ਹੀ, ਓਕੇ, ਗੁਰਵਿੰਦਰ ਸਿੰਘ ਜੀ।
ਤੇ ਬਜ਼ੁਰਗੋ, ਆਪਣੇ ਕੋਲ ਕੀ ਕੁਛ ਹੈ ਜੀ?
ਬਾਸਮਤੀ ਚੌਲ ਆ, ਮੂੰਗੀ ਹੈ, ਗੁੜ ਆ ਤੇ ਸ਼ੱਕਰ ਹੈ।
ਹਾਂ, ਜਿਹੜੀਆਂ ਪੁਰਾਣੀਆਂ ਖੁਰਾਕਾਂ।
ਆਰਗੈਨਿਕ ਹੈ ਜੀ? ਤੁਸੀਂ ਖੁਦ ਹੀ ਤਿਆਰ ਕਰਦੇ ਹੋ ਜੀ?
ਖੁਦ ਤਿਆਰ ਕਰਦੇ ਹਾਂ।
ਅੱਛਾ, ਕਿੰਨੀ ਕੁ ਮੰਨ ਲਓ ਕਿੰਨਾ ਕਰ ਲੈਂਦੇ ਹੋ ਪਲਾਂਟ?
3 ਕੁ ਕਿੱਲਿਆਂ 'ਚ ਕਰੀ ਆਪਾਂ ਇਹ ਸ਼ੁਰੂਆਤ।
ਅੱਛਾ, ਸੇਲ ਚੰਗੀ ਹੋ ਜਾਂਦੀ ਹੈ ਜੀ?
ਵਧੀਆ ਚੱਲਦਾ ਕੰਮ ਹਜੇ, ਨਵਾਂ ਸ਼ੁਰੂ ਕੀਤਾ।
ਕਿਹੜਾ ਪਿੰਡ ਹੈ ਜੀ?
ਚੱਕ ਤਾਰੇ ਵਾਲਾ।
ਚੱਕ ਤਾਰੇ ਵਾਲਾ ਜੀ। ਕੀ ਨਾਮ ਕੀ ਆਪਣਾ ਸ਼ੁਭ ਜੀ?
ਜੱਸਾ ਜੀ।
ਜੱਸਾ ਸਿੰਘ, ਠੀਕ ਹੈ, ਠੀਕ ਹੈ ਜੀ। ਚਲੋ ਵਧੀਆ ਪਹਿਲ ਹੈ ਜੀ। ਆਪਣੇ ਕੋਲ ਕੀ ਕੁਛ ਹੈ ਜੀ?
ਆਪਣੇ ਕੋਲੇ ਸ਼ਹਿਦ ਹੈ ਜੀ, ਬੀ ਪੋਲਨ ਹੈਗਾ।
ਅੱਛਾ, ਕੀ ਨਾਮ ਕੀ ਆਪਣਾ ਜੀ?
ਕਰੀਮ ਹੈ। ਸਾਡੇ ਬ੍ਰਾਂਡ ਦਾ ਨੇਮ ਹੈਗਾ ਬੀ ਟਰੀਟ।
B treat, okay. ਇਹ ਮੰਨ ਲਓ ਕਿੱਥੋਂ ਦੀ ਮੈਨੂਫੈਕਚਰਿੰਗ ਹੈ ਤੁਹਾਡੀ?
ਮੰਡੀ ਖੁਰਦ ਪਿੰਡ ਹੈ ਜੀ ਸਾਡਾ।
ਮੰਡੀ ਖੁਰਦ?
ਹਾਂਜੀ ਹਾਂ।
ਅੱਛਾ ਅੱਛਾ, ਕਿੰਨਾ ਚਿਰ ਹੋ ਗਿਆ ਜੀ?
ਸਾਨੂੰ ਹੋ ਗਏ 23 ਸਾਲ।
23 ਸਾਲ ਜੀ?
ਹਾਂਜੀ।
ਫਿਰ ਤਾਂ ਅੱਧੀ ਸਦੀ ਨੂੰ ਟੱਪਣ ਵਾਲਾ ਹੋ ਗਿਆ। ਚਲੋ।
ਬਿਲਕੁਲ ਬਿਲਕੁਲ।
ਕਿੰਨੀ ਕੁ ਮੈਂ ਮੰਨ ਲਓ ਸੇਲਿੰਗ ਕਿੰਨੀ ਕੁ ਹੈ ਤੁਹਾਡੀ ਜੀ? ਕਾਫੀ ਬਹੁਤ ਵਧੀਆ ਜੀ।
ਬਹੁਤ ਵਧੀਆ ਹੈ। ਹਾਂ, ਸਾਡੇ ਕੋਲੇ ਸਟਾਕ 'ਚ ਮਾਲ ਨਹੀਂ ਰਹਿੰਦਾ। ਹਰ ਸਾਲ ਅਸੀਂ ਜਿੰਨਾ ਰੱਖਦੇ ਹਾਂ, ਹਰ ਸਾਲ ਅਸੀਂ ਵਧਾਉਂਦੇ ਹਾਂ ਕੁਆਂਟੀਟੀ।
ਅੱਛਾ ਜੀ।
ਸਾਰੇ ਦਾ ਸਾਰਾ ਸੇਲ ਹੋ ਜਾਂਦਾ।
ਮੰਨ ਲਓ ਆਹ ਬਾਈ ਨੂੰ ਤਾਂ ਤੁਸੀਂ ਵੇਖਿਆ ਹੀ ਹੈ ਪਹਿਲਾਂ ਵੀ, ਹੈ ਨਾ? ਆਹ ਸਾਡਾ ਭਰਾ, ਇਹ ਤਾਂ ਰੋਜ਼ਾਨਾ ਇੱਥੇ ਹੀ ਹੁੰਦੇ ਆ, ਮੰਨ ਲਓ ਦਾਦੀ ਪੋਤੀ ਪਾਰਕ ਕੋਲੇ। ਸੋ ਜਿਹਨੇ ਸ਼ੁੱਧ ਲੱਸੀ, ਦੁੱਧ, ਪਨੀਰ, ਦਹੀਂ ਔਰ ਘਿਓ, ਉਹ ਹੋਰ ਵੀ ਸਾਗ ਸੂਗ ਚੰਗੀਆਂ ਚੀਜ਼ਾਂ ਖਾਣੀਆਂ, ਇਹਨਾਂ ਨੂੰ ਮਿਲ ਸਕਦਾ ਰੋਜ਼ਾਨਾ ਬਾਈ ਨੂੰ। ਸਾਡਾ ਭਰਾ ਇਹ ਤਾਂ ਇੱਥੇ ਤੁਹਾਨੂੰ ਮਿਲੂਗਾ ਮਿਲੂਗਾ ਰੋਜ਼ਾਨਾ ਹੀ। ਆਪਣੇ ਕੋਲ ਕੀ ਕੁਛ ਹੈ ਜੀ?
ਆਪਣੇ ਕੋਲ ਡਰਿੰਕ ਹੈ ਜੀ, ਡਾਈਜੈਸਟਿਵ ਡਰਿੰਕ ਹੈ ਜੀ, ਜਿਹੜਾ ਗੈਸ, ਤੇਜ਼ਾਬ, ਐਸਿਡਿਟੀ, Uric acid, fatty liver, ਕੋਲੈਸਟ੍ਰੋਲ, ਸ਼ੂਗਰ, ਇਹਨਾਂ ਨੂੰ ਕੰਟਰੋਲ ਕਰਦਾ।
ਅੱਛਾ ਜੀ। ਅੱਛਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਤਿਆਰ ਕਰਦਿਆਂ ਨੂੰ ਜੀ?
5 ਸਾਲ ਹੋ ਗਏ।
ਨਾਮ ਕੀ ਹੈ ਜੀ ਆਪਣਾ?
ਰਣਦੀਪ ਸਿੰਘ।
ਕਿਹੜਾ ਪਿੰਡ ਜੀ?
ਗੰਗਾ ਨਗਰੋਂ ਹੈ।
ਅੱਛਾ, ਰਾਜਸਥਾਨ ਚੋਂ। ਇਹ ਫਿਰ ਤੁਸੀਂ ਵੱਖ-ਵੱਖ ਜਗ੍ਹਾ ਤੋਂ ਲਾਉਣੇ ਕਿ ਜਾਂ ਤੁਹਾਡੇ ਕੋਈ ਪੱਕਾ ਆਫਿਸ ਵੀ ਹੈ?
ਅਸੀਂ ਜ਼ਿਆਦਾਤਰ ਮੋਗੇ।
ਅੱਛਾ ਜੀ।
ਤੇ ਦਿੱਲੀ, ਬੰਗਲਾ ਸਾਹਿਬ ਗੁਰਦੁਆਰਾ ਸਾਹਿਬ।
ਹਾਂਜੀ।